ਐਮ ਐਲ ਮਤਲਬ foja singh sarari ਕੋਈ ਐਮ ਐਲ ਏ ਥੋੜਾ, ਇਹ ਤਾਂ ਪੈਸੇ ਕਮਾਊ ਬੰਦਾ ਇੱਕ, ਮਤਲਬ ਉਹਨੂੰ ਆਪਾਂ ਕੁਛ ਨਹੀਂ ਕਹਿੰਦੇ, ਉਹ ਤਾਂ ਇੱਕ ਮਲੀਮ ਹੈਗਾ ਜਿਵੇਂ ਭੱਠੇ ਤੇ ਰੱਖ ਲੈਂਦੇ।
ਜੀ।
ਇੱਥੇ ਸਾਨੂੰ ਅਕਲਾਂ ਦੀ ਘਾਟ ਆ, ਮੈਂ ਇਹਨਾਂ ਲੋਕਾਂ ਨੂੰ ਮੂਰਖ ਸਮਝੂਗਾ, ਭਲਾ ਕਿਸੇ ਨੂੰ ਗੁੱਸਾ ਲੱਗੇ।
ਜੀ।
ਜੇਕਰ ਦੋ ਦੋ ਕਰੋੜ ਰੁਪਈਆ ਲਾ ਕੇ ਇਹਨਾਂ ਨੇ ਸਰਪੰਚੀਆਂ ਲੈਣੀਆਂ, ਦੋ ਕਰੋੜ ਰੁਪਈਆ ਤੇ ਕਿਸੇ ਪਾਰਟੀ ਨੂੰ ਫੰਡ ਦੇ ਕੇ ਮਾੜਾ ਮੋਟਾ ਚੰਗਾ ਅਹੁਦਾ ਮਿਲ ਜਾਂਦਾ ਤੇ ਲੋਕਾਂ ਦੀ ਸੇਵਾ ਹੋ ਜਾਂਦੀ ਹੈ। ਨਾ ਤਾਂ ਐਮ ਐਲ ਏ ਨੂੰ ਹੋਵੇ, ਨਾ ਉਹਦੇ ਪੀ ਏ ਨੂੰ ਹੋਵੇ।
ਜੀ। ਹਾਂਜੀ।
ਇੱਕ ਪਰਚਾ ਹੋਣਾ ਟੁੱਟਿਆ ਜਾ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਸੋ ਵਿਸ਼ਾ ਬਹੁਤ ਗੰਭੀਰ ਹੈ। ਇੱਕ ਜੂਨ ਪਿੰਡ ਤ੍ਰਿਡਾ ਗੁਰੂ ਹਰਸਹਾਏ ਦੇ ਨੌਜਵਾਨ ਸਰਪੰਚ ਤੇ ਆਮ ਆਦਮੀ ਪਾਰਟੀ ਦੇ ਸਰਗਰਮ ਆਗੂ ਜਸ਼ਨ ਬਾਵਾ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ। ਸੋ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਜਸ਼ਨ ਬਾਵਾ ਹੋਣਹਾਰ ਖਿਡਾਰੀ ਵੀ ਸੀ, ਬਲਕਿ ਘਟਨਾ ਵਾਪਰਨ ਤੋਂ ਪਹਿਲਾਂ ਆਪਣੇ ਫੇਸਬੁੱਕ ਤੇ ਇੱਕ ਗਜ਼ਲ ਪੋਸਟ ਕੀਤੀ ਸੀ, ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ ਮੇਰੇ ਯਾਰ। ਸੋ ਇਹ ਜਿਹੀ ਇਹੋ ਜਿਹੀਆਂ ਘਟਨਾਵਾਂ ਪੰਜਾਬ 'ਚ ਆਏ ਦਿਨ ਵੇਖਣ ਨੂੰ ਮਿਲਦੀਆਂ। ਸੋ ਜਸ਼ਨ ਬਾਵਾ ਦੇ ਪਰਿਵਾਰ ਵੱਲੋਂ ਐਮਐਲਏ foja singh sarari ਦੇ ਪੀਏ ਲਾਡੀ ਤੇ ਆਰੋਪ ਲਾਏ, ਤੇਰਾਂ ਲੱਖ ਸਰਪੰਚੀ ਲਈ ਦਿੱਤੇ ਸੀ, ਦਸ ਲੱਖ ਸਰਪੰਚ ਬਣਨ ਤੇ ਤਿੰਨ ਲੱਖ ਸਰਪੰਚੀ ਸਰਟੀਫਿਕੇਟ ਲੈਣ ਲਈ ਦਿੱਤੇ। ਸੋ ਮੇਰੇ ਨਾਲ ਜੁੜੇ ਨੇ ਸਿਆਸੀ ਬੁਲਾਰੇ ਨੌਜਵਾਨ ਵਿਸ਼ਵਦੀਪ ਫਾਜ਼ਿਲਕਾ, ਜੋ ਸਰਕਾਰਾਂ ਨੂੰ ਕਰੜੇ ਹੱਥੀਂ ਲੈਂਦੇ ਹੈਗੇ ਨੇ। ਵਿਸ਼ਵਦੀਪ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਆ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਵਿਸ਼ਵਦੀਪ, ਪਹਿਲਾ ਸਵਾਲ ਇਹ ਹੈਗਾ ਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਗੱਲ ਕਰੀਏ ਸਰਕਾਰ ਦੀ, ਗੱਲ ਕਰੀਏ ਸਿਵਲ ਪ੍ਰਸ਼ਾਸਨ ਦੀ, ਗੁਰੂ ਸਾਹਿਬ ਦੇ ਪਿੰਡ ਤ੍ਰਿਡਾ ਦੇ ਨੌਜਵਾਨ ਸਰਪੰਚ ਜਸ਼ਨ ਬਾਵਾ ਨੇ ਆਪਣੇ ਆਪ ਨੂੰ ਗੋਲੀ ਮਾਰੀ ਸੀ ਪਿਛਲੇ ਦਿਨੀ ਇੱਕ ਜੂਨ ਨੂੰ।
ਜੀ ਜੀ ਜੀ
ਸੋ ਇਸ ਦੇ ਪਿੱਛੇ ਦਾ ਸਾਰਾ ਵਰਤਾਂਤ ਹੈ ਕੀ ਹੈਗਾ?
ਮੈਂ ਇਹੀ ਦੱਸੂਗਾ ਜੀ, ਜਿਹੜਾ ਵਰਤਾਂਤ ਸੀ ਉਹ ਤਾਂ ਦੱਸਣਾ ਸੀ ਉਹਨੇ ਹੀ, ਤੇ ਉਹਨੇ ਆਪਦੀ ਜ਼ਿੰਦਗੀ ਸਮਾਪਤ ਕਰਕੇ ਸਾਰੇ ਸਬੂਤ ਹੀ ਦੇ ਗਿਆ ਵੀ ਭਾਈ ਸਾਹਿਬ ਔਖਾ ਹੋ ਗਿਆ।
ਜੀ। ਹਾਂਜੀ ਹਾਂਜੀ।
ਤਾਂ ਰੌਲਾ ਇਹ ਵੀ ਪੈਂਦਾ ਹੁਣ ਪੈ ਰਿਹਾ ਸੀ ਕਿ ਉਹਨੇ ਜਿਹੜਾ ਕਹਿ ਲਓ ਨਾਂ ਕੀ ਲੈਂਦੇ ਹੁੰਦੇ ਆ
ਜੀ
ਵੀ ਸਰਪੰਚੀ ਹੈ ਜਿਹੜੀ, ਕਹਿੰਦੇ ਦਸ ਬਾਰਾਂ ਲੱਖ ਰੁਪਈਆ ਦੇ ਕੇ ਸਰਪੰਚੀ ਫਿਰ ਉਹ ਕੀਤੀ ਆ,
ਜੀ ਜੀ ਤੇਰਾਂ ਲੱਖ ਰੁਪਈਆ,
ਤੇਰਾਂ ਲੱਖ ਰੁਪਈਆ, ਲੱਖਾਂ ਰੁਪਈਆ ਦੇ ਕੇ ਜਿਹੜੀ ਸਰਪੰਚੀ ਉਹਨੇ ਲਈ ਆ।
ਹੂੰ
ਤਾਂ ਮੈਂ ਤਾਂ ਇਹ ਸੋਚਦਾ ਹੁੰਦਾ ਕਿ ਬਹੁਤ ਮੈਂ ਹੱਸਦਾ ਹੁੰਦਾ, ਕਈ ਵਾਰ ਵੇਖਿਆ ਕਿਸੇ ਬੰਦੇ ਨੇ ਦੋ ਕਰੋੜ ਰੁਪਈਆ ਲਾਤਾ ਸਰਪੰਚੀ ਤੇ, ਕਿਸੇ ਨੇ ਪੰਜਾਹ ਲੱਖ ਲਾਤਾ, ਕਿਸੇ ਨੇ ਕੁਛ ਲਾਤਾ।
ਹਾਂਜੀ। ਜੀ ਜੀ।
ਤਾਂ ਇੱਥੇ ਸਾਨੂੰ ਅਕਲਾਂ ਦੀ ਘਾਟ ਆ, ਮੈਂ ਇਹਨਾਂ ਲੋਕਾਂ ਨੂੰ ਮੂਰਖ ਸਮਝੂਗਾ, ਭਲਾ ਕਿਸੇ ਨੂੰ ਗੁੱਸਾ ਲੱਗੇ।
ਜੀ।
ਜੇਕਰ ਦੋ ਦੋ ਕਰੋੜ ਰੁਪਈਆ ਲਾ ਕੇ ਇਹਨਾਂ ਨੇ ਸਰਪੰਚੀਆਂ ਲੈਣੀਆਂ, ਦੋ ਕਰੋੜ ਰੁਪਈਆ ਤੇ ਕਿਸੇ ਪਾਰਟੀ ਨੂੰ ਫੰਡ ਦੇ ਕੇ ਮਾੜਾ ਮੋਟਾ ਚੰਗਾ ਅਹੁਦਾ ਮਿਲ ਜਾਂਦਾ ਤੇ ਲੋਕਾਂ ਦੀ ਸੇਵਾ ਹੋ ਜਾਂਦੀ ਆ।
ਹਾਂਜੀ ਹਾਂਜੀ।
ਲੋਕਾਂ ਦੀ ਸੇਵਾ ਤਾਂ ਨਾ ਹੀ ਹੁੰਦਾ, ਜਿਹਨੇ ਅਹੁਦਾ ਲੈਣਾ ਉਹ ਆਪਦੀ ਸੇਵਾ ਹੀ ਕਰਦਾ ਹੁੰਦਾ, ਲੋਕਾਂ ਦਾ ਕੋਈ ਵੈਸੇ ਮਾਮੂਲੀ ਕੰਮ ਹੁੰਦੇ ਜਿਹੜੇ ਕੱਢਣੇ ਹੁੰਦੇ ਆ।
ਹਾਂਜੀ ਹਾਂਜੀ।
ਤਾਂ ਇਹ ਮਤਲਬ ਗਲਤ ਆ ਲੋਕ ਜਿਹੜੇ ਲੱਖਾਂ ਰੁਪਈਆ ਸਰਪੰਚੀ ਤੇ ਲਾ ਕੇ, ਅਸਲ 'ਚ ਲੋਕਾਂ ਦੀ ਗਲਤੀ ਹੈ ਜਿਹੜੇ ਜਿਹੜੇ ਸਰਪੰਚੀ ਉਹ ਕਰ ਜਿਹੜੀ ਸਰਪੰਚੀ ਕਹਿ ਲਓ ਵੀ ਲਾ ਕੇ ਸਰਪੰਚੀ ਦੀ ਵੋਟ ਹਨਾ ਪੈਸੇ ਲੈ ਲੈਂਦੇ ਆ।
ਜੀ ਹਾਂਜੀ।
ਤੇ ਇਹਨਾਂ ਵਾਸਤੇ ਮੈਂ ਤਾਂ ਇਹ ਸਮਝੂਗਾ ਬੜੀ ਤਗੜੀ ਤੇ ਬੜੀ ਬੇਵਕੂਫੀ ਵਾਲੀ ਗੱਲ ਆ।
ਹਾਂਜੀ।
ਤਾਂ ਉਸ ਤੋਂ ਬਾਅਦ ਜਿਹੜੀ ਗੱਲ ਆਈ ਬਾਵੇ ਦੀ ਆਉਂਦੀ ਆ ਜਾਂ ਉਹਦੀ ਐਮ ਐਲ ਏ ਦੀ ਆਉਂਦੀ, ਉਹ ਤਾਂ ਭਾਈ ਸਾਹਿਬ ਉਹਨੂੰ ਕੱਖ ਨਹੀਂ ਹੁੰਦਾ, ਨਾ ਤਾਂ ਐਮ ਐਲ ਏ ਨੂੰ ਹੋਵੇ ਨਾ ਉਹਦੇ ਪੀ ਏ ਨੂੰ ਹੋਵੇ।
ਜੀ। ਹਾਂਜੀ।
ਇੱਕ ਪਰਚਾ ਹੋਣਾ ਟੁੱਟਿਆ ਜਾ ਉਹਦੇ ਤੇ, ਤੇ ਉਹਦੇ ਤੇ ਪਰਚਾ ਹੋਣਾ ਟੁੱਟਿਆ ਜਾ, ਪਰਚਾ ਹੋਣ ਤੋਂ ਬਾਅਦ ਉਹਦਾ ਜਿਹੜਾ ਕਹਿ ਲਓ ਵੀ ਮੈਨੂੰ ਨਹੀਂ ਲੱਗਦਾ ਵੀ ਉਹਨੂੰ ਅੰਦਰ ਕਰਨਗੇ ਜਾਂ ਕੁਛ ਕਰਨਗੇ।
ਜੀ।
ਮਸਲਾ ਠੰਡਾ ਕਰਨਾ ਉਹ ਜਿਵੇਂ ਮਰਜ਼ੀ ਕਰ ਦੇਣ।
ਜੀ ਜੀ।
ਹਾਂ, ਇਹ ਸਿਰਫ ਮਸਲਾ ਠੰਡਾ ਹੋਊਗਾ, ਹੋਰ ਕੁਛ ਵੀ ਨਹੀਂ।
ਜੀ ਜੀ। ਸੋ ਵਿਸ਼ਵਦੀਪ, ਜਿਸ ਤਰ੍ਹਾਂ ਜਸ਼ਨ ਬਾਵਾ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦੀਆਂ ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ ਨੇ, ਆਵਾਜ਼ ਪੰਜਾਬ ਚੈਨਲ ਤੇ ਵੀਡੀਓ ਪਈ ਹੈ।
ਹਾਂਜੀ
ਉਦੋਂ ਉਹਨੇ ਇੱਕ ਬਿਆਨ ਦਿੱਤਾ ਸੀ ਵੀ ਜਿਹੜਾ ਇਹ ਲਾਡੀ ਪੀਏ ਹੈਗਾ ਵੀ ਮੇਰੀ ਜਗ੍ਹਾ ਤੇ ਮਤੇ ਤੇ ਰਜਿਸਟਰਾਂ ਤੇ ਆਪਣੇ ਖੁਦ ਆਪੇ ਹੀ ਸਾਈਨ ਕਰ ਲੈਂਦਾ ਸੀਗਾ, ਮੇਰੇ ਸਾਈਨ ਕਹਿੰਦਾ।
ਜੀ ਬਾਈ ਜੀ, ਉਹ ਤਾਂ ਮੇਰੀ ਗੱਲ ਸੁਣੋ, ਸਰਪੰਚੀ ਉਹਨਾਂ ਨੇ ਦਿੱਤੀ ਹੋਈ ਸੀ, ਉਹਨਾਂ ਨੇ ਸਾਈਨ ਕਰਨੇ ਸੀਗੇ। ਤੇ ਆ ਜਿਹੜੇ ਐਮ ਐਲ ਏ ਦੇ ਹੁੰਦੇ, ਐਮ ਐਲ ਏ ਦੇ ਵੀ ਕਈ ਆਪ ਹੀ ਸਾਈਨ ਕਰ ਲੈਂਦੇ ਆ।
ਜੀ।
foja singh sarari ਵਰਗੇ ਕੋਈ ਐਮ ਐਲ ਏ ਥੋੜਾ ਇਹ।
ਜੀ ਜੀ।
ਬਾਈ ਜੀ, ਅਸਲ 'ਚ ਗੱਲ ਇਹ ਆ, ਤੁਹਾਡੇ ਵਰਗੇ ਬਹੁਤ ਸਿਆਣੇ ਪੱਤਰਕਾਰ ਬੈਠੇ ਆ, ਜਿੰਨਾ ਚਿਰ ਇਹਨਾਂ ਐਮ ਐਲ ਏ ਨੂੰ, ਜਿੰਨਾ ਚਿਰ ਇਹ ਐਮ ਐਲ ਏ ਐਮ ਐਲ ਮਤਲਬ foja singh sarari ਕੋਈ ਐਮ ਐਲ ਏ ਥੋੜਾ, ਇਹ ਤਾਂ ਪੈਸੇ ਕਮਾਊ ਬੰਦਾ ਇੱਕ।
ਜੀ ਜੀ। ਜੀ। ਜੀ ਜੀ।
ਜਿਹੜੇ ਇਹ ਸਾਡੀਆਂ ਸਿਆਸਤਾਂ ਬਿਜ਼ਨਸਮੈਨਾਂ ਦੇ ਅੰਡਰ ਚੱਲੀ ਜਾਂਦੀਆਂ, ਜਿੰਨਾ ਚਿਰ ਇਹ ਇਹਨਾਂ ਨੂੰ ਖੁਦ ਪਤਾ ਨਹੀਂ ਲੱਗਦਾ ਵੀ ਸਾਡੇ ਨਾਲ ਸਿਆਸਤ ਹੋਈ ਕੀ ਜਾਂਦੀ ਆ, ਉਨ ਚਿਰ ਕੀ ਕਰ ਸਕਦੇ ਆ?
ਹਾਂਜੀ। ਜੀ ਜੀ।
ਤੁਸੀਂ ਆਪ ਸਿਆਣੇ ਹੋ।
ਜੀ।
ਜਿਹੜਾ ਕਹਿ ਲਓ ਰਾਜਾ ਇਕੱਲਾ ਹੁੰਦਾ ਸੀ, ਰਾਜੇ ਨੂੰ ਜਿੰਨੀ ਮਰਜ਼ੀ ਪਰਜਾ ਫੜ ਕੇ ਕੁੱਟ ਸਕਦੀ ਸੀ, ਪਰ ਉਹਨਾਂ ਨੇ ਕੀ ਆ, ਸੈਨਾ ਤਿਆਰ ਕੀਤੀ, ਸੈਨਾ ਦਾ ਇੱਕ ਸੈਨਾਪਤੀ ਤਿਆਰ ਕੀਤਾ ਜਿਹੜਾ ਰਾਜੇ ਦਾ ਖਾਸ ਬੰਦਾ ਹੁੰਦਾ ਸੀ।
ਹਾਂਜੀ ਹਾਂਜੀ। ਜੀ ਜੀ। ਹਾਂਜੀ। ਜੀ ਜੀ। ਹਾਂਜੀ।
ਉਸੇ ਤਰ੍ਹਾਂ ਅੰਗਰੇਜ਼ਾਂ ਨੇ ਜਿਹਨਾਂ ਉਹਨਾਂ ਦੇ ਖਾਸ ਬੰਦੇ ਸੀ, ਜਿਹੜੇ ਉਹਨਾਂ ਦੇ ਸੀਗੇ, ਮਤਲਬ ਉਹਨਾਂ ਦੇ ਖਾਸਮ ਖਾਸ ਬੰਦੇ, ਉਹ ਅੰਗਰੇਜ਼ ਹੀ ਸੀ, ਉਹ ਉਹ ਉੱਚ ਅਧਿਕਾਰੀ ਬਣਾਏ ਸੀ।
ਹਾਂਜੀ।
ਬਾਕੀ ਆਪਣੇ ਵਰਗੇ ਜਿਹੜੇ ਦੇਸ਼ ਦੇ ਲੋਕ ਸੀ, ਉਹਨਾਂ ਨੂੰ ਕੁੱਟਣ ਕਟਾਉਣ ਤੇ ਰੱਖਿਆ ਸੀ।
ਜੀ ਜੀ ਜੀ।
ਇਹਨਾਂ ਨੇ ਭੁੱਖਮਾਰੀ ਬਹੁਤ ਕਰਕੇ, ਇੱਕ ਇਹ ਵੀ ਜਿਵੇਂ ਕਹਿ ਲਓ ਸਿਆਸਤ ਸੀ, ਭੁੱਖਮਾਰੀ ਫੈਲਾ ਕੇ, ਜਦੋਂ ਭੁੱਖਮਾਰੀ ਹੋ ਗਈ, ਭੁੱਖਮਾਰੀ ਤੋਂ ਬਾਅਦ ਲੋਕਾਂ ਨੂੰ ਅਹੁਦੇ ਮਿਲਣੇ ਸ਼ੁਰੂ ਹੋ, ਮਤਲਬ ਨੌਕਰੀਆਂ ਪਾਉਣ ਵਾਸਤੇ ਸ਼ੁਰੂ ਹੋਏ ਆ।
ਜੀ।
ਤੇ ਇੱਕ ਗੁਲਾਮੀ ਆ।
ਜੀ ਜੀ।
ਜੇ ਸਾਡੇ ਕੋਲ ਸਾਡੇ ਰੁਜ਼ਗਾਰ ਹੀ ਚੰਗੇ ਹੋਣ, ਤਗੜੇ ਹੋਣ ਇਹਨਾਂ ਨੇ ਕੀਤੇ ਹੋਏ, ਤਾਂ ਬੰਦਾ ਨੌਕਰੀਆਂ ਵੱਲ ਕਿਉਂ ਜਾਂਦਾ?
ਹੂੰ।
ਤਾਂ ਇਹ ਜਿਹੜੀ ਕਹਿ ਲਓ ਪੁਲਿਸ ਹੁੰਦੀ ਆ, ਚਾਹੇ ਜਿਹੜਾ ਪ੍ਰਸ਼ਾਸਨ ਹੁੰਦਾ, ਪਹਿਲਾਂ ਰਾਜਿਆਂ ਦਾ ਕੰਮ ਕੀਤਾ ਇਹਨੇ, ਤੇ ਫਿਰ ਇਹਨੇ ਕੀਤਾ ਇਹ ਮੰਤਰੀਆਂ ਦੇ ਅਧੀਨ, ਔਰ ਦੂਜਿਆਂ ਦੇ ਅੰਗਰੇਜ਼ਾਂ ਦੇ, ਹੁਣ ਮੰਤਰੀਆਂ ਦੇ।
ਜੀ ਜੀ। ਹਾਂਜੀ। ਹਾਂਜੀ।
ਇਹ ਤਾਂ ਭਾਈ ਸਾਹਿਬ ਸਾਮਰਾਜ ਬਹੁਤ ਤਗੜਾ ਚੱਲ ਰਿਹਾ ਰਾਜੇ ਮਹਾਰਾਜਿਆਂ ਤੋਂ।
ਜੀ।
ਤੇ ਜਿਹੜੀ ਪੁਲਿਸ ਆ ਉਹ ਲੋਕਾਂ ਵਾਸਤੇ ਨਹੀਂ ਹੁੰਦੀ, ਉਹ ਮੰਤਰੀਆਂ ਵਾਸਤੇ ਹੁੰਦੀ।
ਹਾਂਜੀ।
ਜੇਕਰ ਲੋਕਾਂ ਵਾਸਤੇ ਹੁੰਦੀ ਤਾਂ ਲੋਕ ਧਰਨਾ ਨਹੀਂ ਲਾਉਂਦੇ ਸੀ ਤੇ ਧਰਨੇ ਵਾਲਿਆਂ ਨੂੰ ਕੁੱਟਿਆ ਨਹੀਂ ਜਾਣਾ ਸੀ।
ਬਿਲਕੁਲ ਜੀ।
ਹਾਂਜੀ, ਇਹ ਬਹੁਤ ਜਿਹੜਾ ਕਹਿ ਲਓ ਉਹਦੇ ਤੇ ਮੁਸ਼ਕਲ ਕਾਰਵਾਈ ਹੋਵੇ, ਜੇ ਕਾਰਵਾਈ ਹੋ ਵੀ ਗਈ ਤਾਂ ਉਹ ਅੰਦਰ ਨਹੀਂ ਜਾਂਦਾ। foja singh sarari ਵਰਗਿਆਂ ਨੂੰ ਬਚਾਉਣ ਵਾਸਤੇ ਮੰਤਰੀ ਬੈਠੇ, ਹੱਥ ਕੌਣ ਪਾਊਗਾ?
ਜੀ।
ਪੁਲਿਸ ਦੀ ਉਹ ਬਦਲੀ ਕਰ ਸਕਦੇ ਆ।
ਬਿਲਕੁਲ ਜੀ।
ਜੀ।
ਸੋ ਵਿਸ਼ਵਦੀਪ, ਸਰਪੰਚ ਜਸ਼ਨ ਬਾਵਾ ਨੇ ਪਿੰਡ ਦੀ ਜ਼ਮੀਨ ਦੀ ਬੋਲੀ ਦੇ ਵਾਸਤੇ ਮੰਗ ਕੀਤੀ ਸੀ, ਤਾਂ ਬੋਲੀ ਕਰਵਾਉਣ ਵਾਸਤੇ ਲਾਡੀ ਪੀਏ ਜਿਹੜਾ ਹੈਗਾ ਸੀਗੇ ਉਹਨੇ ਪੈਸੇ ਦੀ ਮੰਗ ਕੀਤੀ, ਨਹੀਂ ਤਾਂ ਬੋਲੀ ਕਰਾਉਣ ਤੋਂ ਉਹਨੇ ਨਾ ਕਰ ਦਿੱਤੀ ਬਿਲਕੁਲ ਹੀ।
ਜੀ ਹਾਂਜੀ,
ਕਹਿੰਦੇ ਵੀ ਜਦੋਂ ਦੋ ਲੱਖ ਰੁਪਏ ਦੇ ਦਿੱਤੇ ਫਿਰ ਬੋਲੀ ਵੀ ਕਰਵਾ ਦਿੱਤੀ। ਪਿਤਾ ਜੀ ਦਾ ਬਿਆਨ ਸੀ ਕਿ ਪੰਜਾਹ ਪੰਜਾਹ ਹਜ਼ਾਰ ਦੀਆਂ ਦੋ ਗੁੱਟੀਆਂ ਦਿੱਤੀਆਂ, ਕਹਿੰਦੇ ਕਹਿੰਦੇ ਬਾਕੀ ਜਿਹੜੇ ਲੱਖ ਰੁਪਏ ਸੀ ਉਹ ਦਸ ਦਸ ਰੁਪਏ ਦੇ ਤੇ ਅਸੀਂ ਦਿੱਤੇ ਹੈਗੇ ਨੇ। ਸੋ ਇਸ ਤੇ ਤੁਹਾਡਾ ਕੀ ਕਹਿਣਾ?
ਮੇਰੀ ਗੱਲ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਜੀ, ਵੇਖੋ ਇੱਥੇ ਤਾਂ ਫਿਰ ਬਾਵੇ ਹੋਰੀ ਇਹ ਆਪ ਵੀ ਇਹੋ ਜਿਹੇ ਬਿਆਨ ਦੇ ਗਲਤ ਹੋਈ ਜਾਂਦੇ ਆ।
ਹਾਂਜੀ ਹਾਂਜੀ।
ਜੇ ਤਾਂ ਉਹ ਗਲਤ ਕਰਾਈ ਜਾਂਦੇ ਨਾਲ ਕਰੀ ਜਾਂਦੇ ਸੀਗੇ ਤਾਂ ਪਤਾ ਤਾਂ ਹੋਣ ਲੱਗਦਾ ਕਿ ਮੈਂ ਆਪ ਗਲਤ ਕੰਮ ਕੀਤਾ। ਤਾਂ
ਜੀ ਜੀ।
ਪਹਿਲੀ ਗੱਲ, ਜਿਹੜਾ ਪੀਏ ਹੁੰਦਾ, ਜਿਹੜਾ ਸਰਕਾਰੀ ਨਹੀਂ ਹੁੰਦਾ ਤੇ ਉਹ ਕੈ ਐਮਐਲਏ ਦਾ ਪੀਏ ਬਣ ਜਾਂਦਾ, ਉਹਦੇ ਉਹਦੇ ਕੋਲ ਕਿਹੜੀ ਇਨਕਮ ਹੁੰਦੀ ਆ, ਕੀ ਹੁੰਦਾ ਉਹਦੇ ਕੋਲ? ਉਹ ਫਿਰ ਐਮਐਲਏ ਸਿਰ ਤੋਂ ਹੀ ਖਾਂਦਾ।
ਹਾਂਜੀ ਹਾਂਜੀ। ਜੀ।
ਠੀਕ ਹੈ ਜੀ। ਇਹ ਪੰਜਾਂ ਸਾਲਾਂ ਦੇ ਮਹਿਮਾਨ ਹੁੰਦੇ ਆ, ਇਹ ਆਪਦੀ ਪੂਰੀ ਮਹਿਮਾਨਗਿਰੀ ਕਰਾ ਕੇ ਪੈਸਾ ਕਮਾ ਕੇ ਜਾਂਦੇ ਆ। ਤਾਂ ਜਿਹੜੀਆਂ ਬੋਲੀਆਂ ਇਹ ਤਾਂ ਐਂ ਹੁੰਦੀਆਂ, ਜਦੋਂ ਵੀ ਧੱਕੇਸ਼ਾਹੀ ਚੱਲ ਪਈ ਉਦੋਂ ਕੁਛ ਨਹੀਂ ਕਰ ਸਕਦੇ ਹੁੰਦੇ।
ਜੀ ਜੀ। ਹਾਂਜੀ। ਜੀ।
ਜੀ।
ਸੋ ਵਿਸ਼ਵਦੀਪ, ਜਸ਼ਨ ਬਾਵਾ ਦੇ ਇਨਸਾਫ ਲਈ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਫਿਰੋਜ਼ਪੁਰ ਵਿੱਚ ਐਸਐਸਪੀ ਦਫ਼ਤਰ ਦੇ ਸਾਹਮਣੇ ਧਰਨਾ ਲਗਾਇਆ ਗਿਆ ਸੀ। ਕੀ ਲੱਗਦਾ ਤੁਹਾਨੂੰ ਵੀ ਪੁ- ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਮਿਲੇਗਾ ਪਰਿਵਾਰ ਨੂੰ?
ਮੈਂ ਤੁਹਾਨੂੰ ਹੁਣੇ ਗੱਲ ਦੱਸ ਕੇ ਤਾਂ ਹਟਿਆ ਜੀ ਸਰ।
ਹਾਂਜੀ ਹਾਂਜੀ। ਜੀ।
ਪੁਲਿਸ ਦੇ ਹੱਥ ਗੇਮ ਕੀ ਆ?
ਜੀ।
ਪੁਲਿਸ ਦੇ ਕੋਲ ਸਿਕਿਉਰਿਟੀ ਕੀ ਆ?
ਜੀ।
ਮੰਨ ਲਓ ਐਸਐਸਪੀ ਫਿਰੋਜ਼ਪੁਰ ਦਾ ਕਹੇ ਵੀ ਮੈਂ ਕਾਰਵਾਈ ਕਰਦਾ,
ਹਾਂਜੀ।
ਤਾਂ ਡੀਜੀ, ਹੁਣ ਫਿਰ ਗੱਲ ਫਿਰ ਸਮਝੋ ਤੁਸੀਂ, ਮੈਂ ਕਹਿੰਦੇ ਬਾਤ ਪਾਈ ਮੈਂ ਬੁੱਝ ਲਈ।
ਹਾਂਜੀ ਹਾਂਜੀ।
ਗ੍ਰਹਿ ਮੰਤਰੀ ਕੌਣ ਆ? ਭਗਵੰਤ ਮਾਨ।
ਜੀ।
ਤਾਂ ਪਾਵਰ ਕਿਹਦੀ ਮੰਨੀ ਜਾਣੀ ਆ?
ਜੀ।
ਇਹ ਕੁਛ ਨਹੀਂ ਹੋਣਾ। ਜੇ ਪੁਲਿਸ ਦੇ ਹੱਥ ਹੁੰਦਾ ਤਾਂ ਪੁਲਿਸ ਕਾਰਵਾਈ ਕਰਦੀ।
ਹਾਂਜੀ।
ਜਿਨ੍ਹਾਂ ਦੇ ਕੋਲ ਜਾਣਾ ਹੁੰਦਾ ਕਾਰਵਾਈ ਕਰਵਾਉਣ ਵਾਸਤੇ, ਜਦੋਂ ਉਹ ਲੋਕਾਂ ਦੇ ਖਿਲਾਫ ਆ ਤੇ ਉਹ ਕਾਰਵਾਈ ਕਿਉਂ ਕਰਨਗੇ?
ਜੀ। ਹਾਂਜੀ।
ਹਾਂ, ਤਾਂ ਮੁਸ਼ਕਲ ਆ। ਜੇ ਕਾਰਵਾਈ ਹੋਈ ਵੀ ਤਾਂ ਉਹਦੇ ਪੀਏ ਤੇ ਹੋਊਗੀ ਤੇ ਪੀਏ ਅਰੈਸਟ ਨਹੀਂ ਹੁੰਦਾ।
ਜੀ।
ਜੇ ਅਰੈਸਟ ਹੋਇਆ ਵੀ ਤਾਂ ਮਸਲਾ ਜੇ ਬਾਹਲਾ ਗੰਭੀਰ ਹੋ ਗਿਆ, ਮਸਲਾ ਵੱਧ ਗਿਆ, ਤਾਂ ਕਰਕੇ ਉਹ ਕਰਨਗੇ, ਨਹੀਂ ਤਾਂ ਕੁਛ ਨਹੀਂ ਹੋਣਾ।
ਹਾਂਜੀ। ਜੀ। ਜੀ।
ਹਾਂਜੀ।
ਸੋ ਵਿਸ਼ਵਦੀਪ, ਹਾਂਜੀ ਹਾਂਜੀ।
ਤਾਂ ਅਸਲ ਦੇ ਵਿੱਚ ਜਿਹੜੇ ਬਾਵਾ ਵਰਗੇ ਚਾਹੇ ਕੋਈ ਹੋਰ ਆ, ਇਹ ਜਿਵੇਂ ਕਹਿੰਦੇ ਹੁੰਦੇ ਨਾ, ਇਸ਼ਕ ਹੋਇਆ ਸੀ ਉਹਨੂੰ ਸਰਪੰਚੀ ਦੇ ਨਾਲ,
ਹਾਂਜੀ। ਹਾਂਜੀ।
ਤਾਂ ਉਹਦਾ ਇਸ਼ਕ ਉਹ ਤੋਂ ਖੋਇਆ ਗਿਆ।
ਬਿਲਕੁਲ ਜੀ।
ਉਹਨੇ ਸੋਚਿਆ ਹੁਣ ਕੁਛ ਨਹੀਂ ਰਹਿ ਗਿਆ।
ਜੀ।
ਤਾਂ ਤੇਈ ਸਾਲਾਂ ਦਾ ਨੌਜਵਾਨ ਆ ਜਿਹੜਾ, ਉਹ ਚਲੋ ਜਿਵੇਂ ਕਤਲ ਹੋਇਆ ਉਹਦਾ,
ਹਾਂਜੀ।
ਉਹ ਬਸ ਚਲਾ ਗਿਆ।
ਜੀ।
ਤਾਂ ਇਹ ਪੰਜ ਸੱਤ ਦਿਨ ਮਸਲਾ ਰਹੂਗਾ ਮੀਡੀਆ ਦੇ ਵਿੱਚ ਵੀ। ਪੰਜ ਸੱਤਾਂ ਦਿਨਾਂ ਬਾਅਦ ਜੇ ਤਾਂ ਮਸਲਾ ਪੰਜਾਬ 'ਚ ਫੈਲਿਆ ਫਿਰ ਤਾਂ ਮੀਡੀਆ ਇਸ ਮਸਲੇ ਨੂੰ ਵੱਲ ਝਾਕੂਗੀ।
ਬਿਲਕੁਲ ਜੀ। ਜੀ।
ਨਹੀਂ ਤਾਂ ਕਿੰਨੇ ਤਾਂ ਕਿੰਨੇ ਮਸਲੇ ਆ ਜਿਹੜੇ ਇੱਕ ਪਾਣੀ ਦੀ ਤਰ੍ਹਾਂ ਗਏ ਆ। ਜਦੋਂ ਹੜ੍ਹ ਆਉਂਦਾ, ਮੀਡੀਆ, ਆਮ ਲੋਕ ਹੜ੍ਹ ਦੀਆਂ ਗੱਲਾਂ ਸੁਣਦੇ ਆ, ਮੀਡੀਆ ਸੁਣਾਉਂਦੀ ਆ, ਕਿੰਨੇ ਕੰਮ ਹੋਏ ਆ।
ਹਾਂਜੀ ਹਾਂਜੀ।
ਇਹ ਵੀ ਜਿਹੜਾ ਕਹਿ ਲਓ ਵੀ ਇੱਕ ਮਸਲਾ ਹੀ ਆ, ਦਿਨਾਂ ਦਾ ਮਸਲਾ ਇਹ।
ਜੀ।
ਤੇ ਜਿਹੜਾ ਇਹ ਮਸਲਾ ਮੇਰੇ ਹਿਸਾਬ ਨਾਲ ਕੀ ਕੋਈ ਪੰਜ ਸੱਤ ਦਿਨ ਹੋਰ ਰਹੂਗਾ, ਪੰਜ ਸੱਤ ਦਿਨਾਂ ਬਾਅਦ ਇਹ ਮਸਲਾ ਖਤਮ।
ਜੀ।
ਹਾਂਜੀ, ਤਾਂ ਇਹਦੇ ਪੱਲੇ ਕੱਖ ਨਹੀਂ ਰਹਿਣਾ।
ਸੋ ਵਿਸ਼ਵਦੀਪ, ਜਿਸ ਤਰ੍ਹਾਂ ਜਸ਼ਨ ਬਾਵਾ ਦੇ ਪਰਿਵਾਰ ਵੱਲੋਂ ਜਸ਼ਨ ਬਾਵਾ ਦੀ ਪੋਸਟਮਾਰਟਮ ਰਿਪੋਰਟ ਦਾ ਨਾ ਕਰਵਾਉਣਾ, ਇਸ ਪਿੱਛੇ ਕੀ ਲੱਗਦਾ ਤੁਹਾਨੂੰ ਕਿ ਦੋਸ਼ੀਆਂ ਨੂੰ ਸਜ਼ਾ ਇਸ ਤਰੀਕੇ ਦੇ ਨਾਲ ਮਿਲੇਗੀ ਜਾਂ ਰਿਪੋਰਟ ਵੀ ਹੈ ਨਹੀਂ?
ਰਿਪੋਰਟ ਲੈ ਲੈਂਦੇ ਫਿਰ ਕਿਹੜਾ ਸਜ਼ਾ ਮਿਲਣੀ ਸੀ ਜੀ, ਕੀ ਹੋਣਾ ਸੀ ਫਿਰ?
ਜੀ।
ਜੇ ਸਜ਼ਾ ਉਹਨਾਂ ਨੂੰ ਪਰਚਾ ਕੱਟਣਾ ਤਾਂ ਬਿਨਾਂ ਸਜ਼ਾ ਤੋਂ ਕਰ ਦੇਣਾ। ਜਦੋਂ ਕਈ ਕੇਸ ਵੇਖੋ ਤੁਸੀਂ ਜਿਹੜੇ ਆਤਮ ਹੱਤਿਆ ਕਰਕੇ ਗਏ ਆ, ਨਾਲ ਦੀ ਨਾਲ ਸਜ਼ਾ ਹੋ ਜਾਂਦੀ ਆ, ਤੇ ਇਹਨਾਂ ਦਾ ਨਹੀਂ ਹੋ ਰਿਹਾ।
ਹਾਂਜੀ। ਜੀ।
ਹਾਂ, ਉਹ ਬੁੜੀਆਂ ਘਰ ਤੇ ਗਾਉਂਦੀਆਂ ਹੁੰਦੀਆਂ ਸੀ, ਮੇਰਾ ਖਸਮ ਹੋਵੇ ਮੇਰੇ ਵੱਲ ਤੇ ਮੈਂ ਵਿਹੜਾ ਦੇਵਾਂ ਠਾਲੇ, ਜਦੋਂ ਖਸਮ ਹੀ ਨਾਲ ਨਹੀਂ ਗਾ ਸਾਡਾ ਕੋਈ।
ਜੀ।
ਹਾਂ, ਇਹ ਇੱਕ ਟੀਮ ਬਣਦੀ ਆ, ਲੋਕ ਦੇ ਨਾਲ ਤਾਂ ਹੀ ਹੁੰਦਾ ਰਹੂਗਾ। ਲੋਕ ਆਉਣ ਵਾਲੇ ਵੀਹ ਕੁ ਸਾਲਾਂ ਬਾਅਦ ਲੋਕ ਮਤਲਬ ਦਿਨ ਆ ਜਾਊਗਾ ਵੀ ਜਿਹੜਾ ਤਗੜਾ ਬੰਦਾ ਹੋਇਆ ਕਰੂਗਾ, ਲੋਕਾਂ ਦੇ ਘਰੇ ਆ ਕੇ ਛਿੱਤਰ ਮਾਰ ਕੇ ਜਾਇਆ ਕਰੂਗਾ।
ਹਾਂਜੀ।
ਬਸ ਇਹੀ ਕੰਮ ਚੱਲੀ ਜਾਣਾ, ਬਚਣਾ ਔਖਾ ਹੋ ਜਾਊਗਾ।
ਜੀ ਜੀ।
ਹਾਂਜੀ।
ਸੋ ਵਿਸ਼ਵਦੀਪ, ਜਸ਼ਨ ਬਾਵਾ ਦੇ ਲਈ ਇਨਸਾਫ ਦੇ ਲਈ ਇਕਵੰਜਾ ਮੈਂਬਰੀ ਕਮੇਟੀ ਦਾ ਵੀ ਗਠਨ ਕੀਤਾ ਗਿਆ ਇਲਾਕੇ ਦੇ ਵੱਲੋਂ, ਕਿਵੇਂ ਵੇਖਦੇ ਹੋ?
ਜੀ। ਚਲੋ ਜੀ, ਉਹਨਾਂ ਨੇ ਜਿਹੜਾ ਕੀਤਾ ਇਨਸਾਫ ਵਾਸਤੇ ਬਹੁਤ ਵਧੀਆ ਗੱਲ ਆ। ਇਕਵੰਜਾ ਮੈਂਬਰਾਂ ਉਹਨਾਂ ਨੇ ਕਰਾਈ ਆ, ਉਹਨਾਂ ਨਾਲ ਮੇਰੇ ਹਿਸਾਬ ਨਾਲ ਫਾਜ਼ਿਲਕਾ ਜ਼ਿਲ੍ਹਾ ਤੇ ਫਿਰੋਜ਼ਪੁਰ ਜ਼ਿਲ੍ਹਾ ਤਾਂ ਖੜਾ ਹੀ ਆ ਨਾਲ।
ਹਾਂਜੀ। ਹਾਂਜੀ।
ਹਾਂਜੀ।
ਜੀ।
ਤੇ ਬਾਕੀ ਚਲੋ ਵੇਖੋ ਕੀ ਬਣਦਾ, ਬਾਕੀ ਤੁਹਾਨੂੰ ਦੱਸਤਾ।
ਸੋ ਆਪਣੇ ਵਿਸ਼ਵਦੀਪ, ਜਿਸ ਤਰ੍ਹਾਂ ਐਮ ਐਲ ਏ foja singh sarari ਦੇ ਵੱਲੋਂ ਆਪਣੇ ਪੀਏ ਲਾਡੀ ਦੀ ਛੁੱਟੀ ਕਰ ਦਿੱਤੀ ਹੈ, ਤੁਹਾਨੂੰ ਕੀ ਲੱਗਦਾ?
ਛੁੱਟੀ ਤਾਂ ਹੋਈ ਹੈ, ਛੁੱਟੀ ਤਾਂ ਇੱਕ ਸਿਰਫ ਉਹ ਆ,
ਜੀ।
ਜਿਵੇਂ ਕਹਿ ਲਓ ਵੀ ਤੁਸੀਂ ਕਿਹਾ ਛੁੱਟੀ ਕਰਤੀ, ਛੁੱਟੀ ਦਾ ਮਸਲਾ ਠੰਡਾ, ਉਹ ਤਾਂ ਕਹੂਗਾ ਹਾਂ ਬਾਈ ਮੈਂ ਪਾਸੇ ਕਰਤਾ,
ਹਾਂਜੀ।
ਕਹਿਣ ਦੀ ਗੱਲ ਆ,
ਜੀ।
ਕੁਛ ਨਹੀਂ, ਬਸ ਚਾਰ ਦਿਨਾਂ ਦੀ ਚਾਂਦਨੀ ਤੇ ਫਿਰ ਹਨੇਰੀ ਰਾਤ।
ਜੀ।
ਹਾਂ
ਵਿਸ਼ਵਦੀਪ, ਐਮ ਐਲ ਏ foja singh sarari ਵੱਲੋਂ ਆਪਣੇ ਪੇਜ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਕਹਿੰਦੇ ਵੀ ਜੋ ਵੀ ਇਸ ਕੇਸ 'ਚ ਸ਼ਾਮਲ ਹੈ, ਜਿਹੜਾ ਜਸ਼ਨ ਬਾਵਾ ਦੇ ਜਿਹੜਾ ਕਤਲ ਵੀ ਹੈ, ਜਿਹੜਾ ਵੀ ਕੁਝ ਹੋਇਆ, ਜਿਵੇਂ ਗੋਲੀ ਉਹਨੇ ਆਪਣੇ ਆਪ ਨੂੰ ਮਾਰੀ ਹੈ, ਵੀ ਉਸ ਤੇ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇਗੀ।
ਜੀ। ਹੂੰ ਕਰ ਦੂਗਾ,
ਜੀ।
ਉਹਦਾ ਨਾਂ ਬਾਹਰ ਕੱਢ ਦੇਣ foja singh sarari ਦਾ ਤੇ ਪੀਏ ਦਾ ਬਾਹਰ ਕੱਢ ਦੇਣ, ਬਾਕੀ ਭਲਾ ਜਿਹਦਾ ਮਰਜ਼ੀ ਨਾਂ ਲਿਖਾ ਦੇਣ, ਫਿਰ ਤਾਂ ਭਲਾ ਤੁਹਾਡਾ ਲਿਖਾ ਦੇਣ, ਮੇਰਾ ਲਿਖਾ ਦੇਣ, ਉਹ ਚੱਕਿਆ ਜਾਊਗਾ।
ਜੀ।
ਹਾਂ।
ਅੱਛਾ ਜੀ।
ਹਾਂਜੀ।
ਸੋ ਵਿਸ਼ਵਦੀਪ, ਲਾਸਟ ਦੇ ਵਿੱਚ ਮੈਂ ਗੱਲ ਕਹਿੰਦਾ ਵੀ bhagwant mann punjab ਸਰਕਾਰ ਦੀ ਅਤੇ ਸਿਵਲ ਪ੍ਰਸ਼ਾਸਨ ਦੀ ਆਖਰਕਾਰ ਤਿੰਨ ਸਾਲ ਸਰਕਾਰ ਚਲਾਉਂਦਿਆਂ ਹੋ ਗਏ ਨੇ bhagwant mann ਨੂੰ, ਆਖਰਕਾਰ ਨੀਅਤ ਕੀ ਇਹਨਾਂ ਦੀ ਹੈਗੀ ਆ?
ਉਹ ਨੀਤ ਉਹਦੀ ਪਈ ਕੀ ਹੋਊਗੀ ਤੁਸੀਂ ਦੱਸ ਦਿਓ। ਉਹ ਤਾਂ ਇੱਕ ਮਤਲਬ ਉਹਨੂੰ ਆਪਾਂ ਕੁਛ ਨਹੀਂ ਕਹਿੰਦੇ, ਉਹ ਤਾਂ ਇੱਕ ਮਲੀਮ ਹੈਗਾ, ਜਿਵੇਂ ਭੱਠੇ ਤੇ ਰੱਖ ਲੈਂਦੇ ਆ।
ਹਾਂਜੀ।
ਤਾਂ ਕੇਜਰੀਵਾਲ ਨੇ ਕਹਿਣਾ ਜੋ ਕਹਿਣਾ, ਜੇ ਉਹ ਨਾ ਮੰਨੂਗਾ ਤੇ ਹੋਰ ਬਥੇਰੇ ਐਮ ਐਲ ਏ ਬੈਠੇ ਐਮ ਦਾ ਮੰਤਰੀ ਮੁੱਖ ਮੰਤਰੀ ਬਣਨ ਵਾਸਤੇ।
ਜੀ।
ਕੁਛ ਨਹੀਂ ਹੁੰਦਾ, ਉਹ ਤਾਂ ਨਾ ਉਹ ਕੁਛ ਕਰ ਸਕਦਾ, ਨਾ ਹੀ ਉਹਦੇ ਹੱਥ 'ਚ ਕੋਈ ਪਾਵਰ ਆ। ਜੇ ਉਹ ਕੁਛ ਕਰੂਗਾ ਉਹਨੂੰ ਮੁੱਖ ਮੰਤਰੀ ਲਾਹੁਣ ਤੋਂ ਬੜੇ ਜਣੇ ਬੈਠੇ ਆ,
ਜੀ।
ਨਾ ਹੀ ਉਹਨੂੰ ਕੁਛ ਪਤਾ। ਮੈਨੂੰ ਦੱਸ ਰੱਖ ਲਵੇ ਸਾਲ ਡੇਢ ਸਾਲ ਮੁੱਖ ਮੰਤਰੀ, ਮੈਂ ਸਾਰੇ ਕੰਮ ਦੱਸ ਦੂੰ ਕਿਵੇਂ ਹੋਣੇ ਕਿਵੇਂ ਨਹੀਂ ਹੋਣੇ।
ਜੀ।
ਹਾਂ, ਤੇ ਜੇ ਲੋਕ ਦੁਬਾਰਾ ਮੁੱਖ ਮੰਤਰੀ ਉਹਨੂੰ ਨਾ ਚੁਣਨ ਤੇ ਮੈਨੂੰ ਕਹਿਣ ਵਿਸ਼ਵ ਦੀ ਫਾਈਲ ਕਦੋਂ ਹੀ ਫਿਰਦਾ ਸੀ।
ਜੀ।
ਸਾਡੇ ਨਾ ਦੇਸ਼ ਦੇ ਵਿੱਚ ਮੇਨ ਚੀਜ਼ਾਂ ਜੀ, ਆਪਣਾ ਬੜੇ ਸਤਿਕਾਰਯੋਗ ਸੱਜਣ ਜੀ, ਸਾਡੇ ਤਿੰਨ ਚਾਰ ਚੀਜ਼ਾਂ ਮੇਨ ਹੈਗੀਆਂ।
ਹਾਂਜੀ ਹਾਂਜੀ। ਜੀ।
ਸਭ ਤੋਂ ਮੇਨ ਚੀਜ਼ ਆ ਜਿਹੜੀ ਸ਼ੁਰੂਆਤ ਦੇ ਵਿੱਚ ਚਾਹੀਦੀ ਆ, ਸਿਹਤ ਡਿਪਾਰਟਮੈਂਟ।
ਹਾਂਜੀ।
ਸਿਹਤ ਡਿਪਾਰਟਮੈਂਟ ਤੋਂ ਬਾਅਦ ਉਦੋਂ ਆ ਗਈ ਹੈ ਸਿੱਖਿਆ, ਜਿਹੜੀ ਹਰ ਬੱਚੇ, ਹਰ ਧਰਮ ਦੇ, ਜਾਤੀ ਦੇ ਬੰਦੇ ਨੂੰ ਚਾਹੀਦੀ ਆ।
ਬਿਲਕੁਲ ਜੀ।
ਉਸ ਤੋਂ ਬਾਅਦ ਹੈਗਾ ਰੁਜ਼ਗਾਰ। ਇਹ ਤਿੰਨ ਚੀਜ਼ਾਂ ਹੈਗੀਆਂ, ਬਾਕੀ ਤਾਂ ਜਿਹੜੀਆਂ ਆਪਾਂ ਫ੍ਰੀ ਵੰਡਦੇ ਹਾਂ, ਵੰਡ ਤਾਂ ਉਹ ਜੀ
ਸੋ ਵਿਸ਼ਵਦੀਪ, ਜਿਸ ਤਰ੍ਹਾਂ ਜਸ਼ਨ ਬਾਵਾ ਦੇ ਵੱਲੋਂ, ਜਿਸ ਤਰ੍ਹਾਂ ਹੋਰ ਪੰਜਾਬ ਦੇ ਕਈ ਸਰਪੰਚ ਹੋਣਗੇ ਜਿਨ੍ਹਾਂ ਤੇ ਦਬਾਅ ਸਰਕਾਰ ਦੇ ਵੱਲੋਂ ਪਾਇਆ ਜਾਂਦਾ, ਉਹਨਾਂ ਨੂੰ ਕੀ ਕਹਿੰਦੇ ਹੋ?
ਚੱਲੀ ਜਾਂਦਾ, ਚੱਲੀ ਉਹ ਬਈ ਐਂ ਚੱਲਦਾ ਦਬਾਅ, ਤਾਂ ਦਬਾਅ ਚੱਲੂਗਾ ਉਹਨਾਂ ਦਾ, ਜਦੋਂ ਗੁੰਡਾ ਰਾਜ ਲੋਕ ਲਿਆਉਂਦੇ ਆ, ਲੋਕਾਂ ਦਾ ਹੱਥ ਆ, ਤੇ ਉਹ ਤਾਂ ਹੀ ਚੱਲੂਗਾ।
ਜੀ। ਜੀ।
ਹਾਂ, ਜਿਹਦਾ ਜੀਤ ਚੱਲਦਾ। ਇੱਥੇ ਤੁਸੀਂ ਮੱਛਰ ਤੋਂ ਵੇਖ ਲਓ, ਜੇ ਮੱਛਰ ਕਿਸੇ ਨੂੰ ਖਾਈ ਜਾਂਦਾ, ਮੱਛਰ ਨੂੰ ਕਰਲੀ ਖਾਈ ਜਾਂਦੀ ਆ, ਕਰਲੀ ਨੂੰ ਕੁਛ ਖਾਈ ਜਾਂਦਾ।
ਹਾਂਜੀ।
ਜਿਵੇਂ ਚੂਹਾ ਕੁਛ ਖਾਂਦਾ, ਚੂਹੇ ਨੂੰ ਬਿੱਲੀ ਖਾਂਦੀ ਆ, ਬਿੱਲੀ ਨੂੰ ਕੁੱਤਾ ਖਾਂਦਾ, ਉਹਨੂੰ ਹੋਰ ਕੁਛ ਖਾਂਦਾ, ਉਹਨੂੰ ਹੋਰ ਕੁਛ ਖਾਂਦਾ।
ਹਾਂਜੀ। ਜੀ। ਹੈਲੋ।
ਇਹ ਤਾਂ ਲੋਕ ਸਿਆਣੇ ਹੋਣੇ ਨਹੀਂ,
ਹੂੰ।
ਨਾ ਲੋਕ ਸਿਆਣੇ ਹੋਣਗੇ ਨਾ ਹੀ ਇਹ ਕੰਮ ਰੁਕਣਗੇ।
ਜੀ।
ਹਾਂਜੀ,
ਸੋ ਦੋਸਤੋ, ਮੇਰੇ ਨਾਲ ਜੁੜੇ ਸੀਗੇ ਵਿਸ਼ਵਦੀਪ ਫਾਜ਼ਿਲਕਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਜਸ਼ਨ ਬਾਵਾ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਗੋਲੀ ਮਾਰੀ ਸੀ ਪ੍ਰਸ਼ਾਸਨ ਤੋਂ ਤੰਗ ਆ ਕੇ, ਜੋ ਸਿਸਟਮ ਤੋਂ ਤੰਗ ਆ ਕੇ। ਸੋ ਜਾਣਕਾਰੀ ਦਿੱਤੀ ਹੈ। ਤੁਸੀਂ ਇਸ ਵੀਡੀਓ ਤੇ ਆਪਣੇ ਕਮੈਂਟ ਜ਼ਰੂਰ ਦਿਓ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ, ਆਪ ਜਦ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।